ਜਲੰਧਰ ਦਿਹਾਤ ਦੇ ਵਿੱਚ ਥਾਣਾ ਫਿਲੌਰ ਦੇ ਸਾਬਕਾ SHO ਭੂਸ਼ਣ ਕੁਮਾਰ ਦੇ ਖਿਲਾਫ ਇੱਕ ਮਹਿਲਾ ਦੇ ਵੱਲੋਂ ਜਿੱਥੇ ਗੰਭੀਰ ਇਲਜ਼ਾਮ ਲਗਾਏ ਗਏ ਤੇ ਮਹਿਲਾ ਦੇ ਵੱਲੋਂ ਥਾਣਾ ਪ੍ਰਭਾਰੀ ਦੀ ਆਡੀਓ ਵੀ ਮੀਡੀਆ ਨੂੰ ਦਿੱਤੀ ਗਈ, ਉੱਥੇ ਇੱਕ ਵੀਡੀਓ ਕਾਲ ਦੀ ਸਕਰੀਨ ਰਿਕਾਰਡਿੰਗ ਵੀ ਵਿਖਾਈ ਹੈ, ਜਿਸ ਦੇ ਵਿੱਚ ਥਾਣਾ ਪ੍ਰਭਾਰੀ ਭੂਸ਼ਣ ਕੁਮਾਰ ਬਿਨਾਂ ਕੱਪੜਿਆਂ ਦੇ ਮਹਿਲਾ ਨੂੰ ਕਾਲ ਕਰਦੇ ਨਜ਼ਰ ਆ ਰਹੇ ਨੇ। ਪੀੜਤ ਮਹਿਲਾ ਨੇ ਦੱਸਿਆ ਕਿ ਉਸਨੇ ਮੀਡੀਆ ਦੇ ਵਿੱਚ ਦਿਖਾਇਆ ਤੇ ਭੂਸ਼ਣ ਕੁਮਾਰ ਵੱਲੋਂ ਉਸਦੀ ਦੂਜੀ ਲੜਕੀ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੇ ਉਸ ਦਾ ਕਹਿਣਾ ਹੈ ਕਿ ਉਸਨੇ ਹਿੰਮਤ ਵਿਖਾ ਕੇ ਮੀਡੀਆ ਦੇ ਕੋਲ ਆ ਕੇ ਗੱਲਬਾਤ ਕੀਤੀ ਹੈ। ਉਸ ਦਾ ਕਹਿਣਾ ਹੈ ਕਿ ਪੰਦਰਾਂ ਅਗਸਤ ਨੂੰ ਉਹਨਾਂ ਦੇ ਘਰ ਕੁਝ ਮੁਲਾਜ਼ਮ ਵੀ ਭੇਜੇ ਗਏ ਕਿ ਤੁਹਾਡੇ ਪਤੀ ਦੇ ਨਾਂ ਤੇ ਇੱਕ ਲਿਸਟ ਆਈ ਹੈ। ਉਸ ਤੋਂ ਬਾਅਦ ਅ, ਥਾਣੇ ਦੇ ਵਿੱਚ ਗੱਲਬਾਤ ਕੀਤੀ ਗਈ ਤੇ ਇਸੇ ਦਰਮਿਆਨ ਹੀ ਦੱਸਿਆ ਜਾ ਰਿਹਾ ਹੈ ਕਿ ਹੁਣ ਮਹਿਲਾ ਨੂੰ ਵੀ ਵਾਰ-ਵਾਰ ਫੋਨ ਕਰਕੇ ਪਰੇਸ਼ਾਨ ਕੀਤਾ ਜਾਣਾ ਸ਼ੁਰੂ ਕੀਤਾ ਜਾਣ ਲੱਗਿਆ। ਇੱਕ ਦਿਨ ਦੇ ਵਿੱਚ ਵੀਹ ਵੀਹ ਕਾਲਾਂ ਆਉਂਦੀਆਂ ਸਨ। ਮਹਿਲਾ ਦੇ ਵੱਲੋਂ ਇੰਨਾ ਪਰੇਸ਼ਾਨ ਹੋ ਕੇ ਇੱਕ ਇਲਾਕਾ ਛੱਡ ਕੇ ਦੂਜੇ ਇਲਾਕੇ ਦੇ ਵਿੱਚ ਜਾਇਆ ਜਾਂਦਾ ਹੈ। ਉੱਥੇ ਦੱਸ ਦਈਏ ਕਿ ਹੁਣ ਇਸ ਮਾਮਲੇ ਦੇ ਵਿੱਚ ਮਹਿਲਾ ਜਿਹੜੀ ਹੈ ਮੀਡੀਆ ਦੇ ਵਿੱਚ ਆਈ ਹੈ ਤੇ ਉਧਰ ਹੀ ਥਾਣਾ ਪ੍ਰਭਾਰੀ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਪਾਕਿਸਤਾਨ ਨੰਬਰ ਤੋਂ ਥ੍ਰੈਟ ਕਾਲ ਆਈ ਹੈ। ਇਸ ਨੰਬਰ ਤੇ ਫੋਨ ਕਰਕੇ ਵਿਅਕਤੀ ਦਾ ਕਹਿਣਾ ਹੈ ਕਿ ਉਹ ਸ਼ਹਿਜ਼ਾਦ ਭੱਟੀ ਬੋਲ ਰਿਹਾ ਤੇ ਜਿਸ ਦੇ ਵੱਲੋਂ ਧਮਕੀ ਦਿੱਤੀ ਗਈ। ਹਾਲਾਂਕਿ ਥਾਣਾ ਪ੍ਰਭਾਰੀ ਦੇ ਵੱਲੋਂ ਲੋਕ ਇਨਸਾਫ ਪਾਰਟੀ ਦੇ ਜਰਨੈਲ ਸਿੰਘ ਅ, ਦੇ ਕੰਟਰੈਕਟ ਪਾਕਿਸਤਾਨ ਦੇ ਡੌਨ ਦੇ ਨਾਲ ਹੋਣ ਦੀ ਗੱਲ ਆਖੀ ਗਈ ਹੈ ਤੇ ਕਿਹਾ ਗਿਆ ਕਿ ਉਹਨਾਂ ਨੂੰ ਧਮਕੀਆਂ ਦਵਾਈਆਂ ਜਾ ਰਹੀਆਂ ਨੇ।
ਹੈਲੋ।
ਹੈਲੋ।
ਹਾਂਜੀ ਸਰ।
ਗੱਲ ਤੇ ਕਰਾ ਦੇਣਾ ਹੁਣ ਜੀ।
ਠਾ ਲੈਣ ਦੋ ਸਰ, ਮੈਂ ਕਰਦੀ ਆ ਗੱਲ, ਕਰਾਉਣੀ ਉਹਨਾਂ ਗੱਲ, ਥੋੜੇ ਟਾਈਮ ਤੇ ਰੁਕੋ।
ਕੀ ਹੋਇਆ ਹੁਣ?
ਉਹਨੂੰ ਅੱਠ ਤੱਕ ਕੁਛ ਖਾ ਤਾਂ ਲੈਣ ਦੋ, ਪੀ ਤਾਂ ਲੈਣ ਦੋ, ਉਹ ਤਾਂ ਬਿਲਕੁਲ ਹੀ ਡਿੱਗ ਗਿਆ ਵਾ।
ਉਹ ਗੱਲ ਤੇ ਕਰਾ ਫਿਕਸ ਹੋਣੀ ਠੀਕ ਹੁੰਦੀ।
ਹਾਏ, ਵਿਚਾਰੀ ਤੇ ਤਰਸ ਨਹੀਂ ਆਉਂਦਾ।
ਮੈਂ ਤਾਂ ਹੀ ਕਹਿੰਦਾ ਗੱਲ ਕਰਾ ਦੇ।
ਅੱਛਾ ਰੁਕੋ ਸਰ, ਕਰਾਉਣੀ ਆ। ਇੱਕ ਮਿੰਟ ਰੁਕਿਓ।
ਰੁਕਿਓ ਰੁਕਿਓ, ਇਹਨੂੰ ਫੋਟੋ ਮਾਰ ਕੇ ਗਾ ਦੋਨਾਂ ਨੇ ਭੈਣ ਚੋਦ।
ਸਿੰਮੀ, ਇਹ ਸਿੰਮੀ, ਸਿੰਮੀ, ਆ ਮਾੜੇ ਜਿਹੇ ਨਾ ਐਸਐਚਓ ਸਰ ਦਾ ਫੋਨ ਆਇਆ ਆ, ਕਰੀ ਗੱਲ।
ਆ ਕਰ।
ਹੈਲੋ।
ਬਾਰ ਬਾਰ ਕਹੀ ਜਾਂਦੇ ਆ।
ਹੈਲੋ। ਹੈਲੋ। ਹੈਲੋ।
ਹੈਲੋ।
ਹਾਂਜੀ ਸਰ।
ਉਹ ਕੀ ਗੱਲ ਹੋ ਗਈ?
ਸਰ, ਪਤਾ ਹੀ ਨਹੀਂ, ਢਿੱਡ ਹੀ ਦੁਖੀ ਜਾਂਦਾ ਮੇਰਾ ਤਾਂ।
ਕਿਉਂ, ਇਹਨੂੰ ਕੀ ਹੋਇਆ?
ਪਤਾ ਨਹੀਂ, ਇੱਕਦਮ ਬੜੀ ਦਰਦ ਹੋਣ ਡਈ ਆ, ਕੁਛ ਖਾ ਵਗੈਰਾ ਲਈ ਨਾਲ ਹੀ ਵੋਮਿਟ ਆਉਣ ਲੱਗ ਜਾਂਦੇ ਆ।
ਉਹਨੇ ਖਾ ਪੀ ਲਾ ਨਾ ਕੋਈ ਨਾ, ਖਾ ਪੀ ਕੇ ਫੇਰ ਹੀ ਹੈ।
ਨਹੀਂ, ਮੈਂ ਜੂਸ ਪੀਤਾ ਸੀਗਾ ਮੋਰਨਿੰਗ, ਫਰੂਟ ਵਗੈਰਾ ਖਾਧੇ ਸੀਗੇ।
ਭਾਈ ਫਿਰ ਗੈਸ ਗੈਸ ਬਣ ਗਈ, ਗੈਸ ਨਾਲ ਸੋ ਜ਼ਿਆਦਾ ਹੋਣੀ ਹੈ।
ਹਾਂਜੀ।
ਹੈਂ?
ਹਾਂਜੀ। ਹਾਂਜੀ।
ਗੈਸ ਨਾਲ ਸੋ ਜ਼ਿਆਦਾ ਦਰਦ ਹੋਣੀ ਹੈ। ਕੁਝ ਖਾ ਪੀ ਤੇ ਆ ਜਾ ਦਵਾਈ ਲੈ ਕੇ।
ਹਾਂਜੀ ਮੈਂ
ਹੈਂ?
ਹਾਂਜੀ, ਦੇਖਦੀ ਹਾਂ।
ਆਹੋ, ਦੇਖ ਲਈ ਨਹੀਂ, ਆ ਜਾ ਤੂੰ ਦਵਾਈ ਲੈ ਆਣ ਕੇ।
ਹਾਂਜੀ ਹਾਂਜੀ।
ਹਾਂ, ਆ ਜਾ ਆ ਜਾ ਆ ਜਾ ਮੇਰਾ ਬੁੱਕੀ ਆ।
ਹਾਂਜੀ, ਠੀਕ ਹੈ। ਤੁਸੀਂ ਕਿੱਥੇ, ਥਾਣੇ 'ਚ ਫਿਰ?
ਚਲਾ ਤੂੰ ਦਵਾਈ ਦਵਾਈ ਉੱਥੇ। ਮੈਂ ਜਦੋਂ ਤੁਰ ਪਿਆ।
ਤੁਸੀਂ ਜਲੰਧਰ ਹੋ?
ਜਦੋਂ ਤੁਰ ਪਿਆ ਮੈਂ।
ਅੱਛਾ ਅੱਛਾ, ਕਦੋਂ ਤੱਕ ਆ ਜਾਣਾ?
ਹੂੰ। ਹੈਂ?
ਕਦੋਂ ਕੁ ਤੱਕ ਆ ਜਾਓਗੇ?
ਬਸ ਅੱਧੇ ਘੰਟੇ ਉੱਥੇ।
ਅੱਛਾ ਅੱਛਾ, ਠੀਕ ਆ।
ਹਾਂ, ਚਲ ਉੱਥੇ ਖਾ ਪੀ ਕੇ ਆ ਤੂੰ ਵੀ ਤੇ ਮੁੜ ਕੇ ਫਿਰ ਅੱਧੇ ਅੱਧੇ ਘੰਟੇ ਤੱਕ ਤੁਸੀਂ ਵੀ ਆਇਆ।
ਚਲੋ ਠੀਕ ਆ, ਮੈਂ ਦੇਖਦੀ।
ਦੇਖਣਾ ਨੀਗਾ, ਆਣਾ ਆ ਤੂੰ ਅੱਜ।
ਸਰ, ਆਨੀ ਮੈਂ ਮੈਂ ਤਾਇਆ ਜੀ ਨੂੰ ਕਿਹਾ ਸੀਗਾ, ਤਾਇਆ ਜੀ ਪਤਾ ਨਹੀਂ ਕਿੱਥੇ ਗਏ ਆ।
ਹਾਂ, ਆ ਜਾ। ਤਾਇਆ ਜੀ ਨੂੰ ਫਿਰ ਆਪਣੇ ਕੋਲ ਦਿੰਦੀ ਕਿਉਂ ਹੁੰਦੀ ਰੋਜ਼ ਦੀ?
ਮੰਮੀ ਲੈ ਜਾਂਦੇ ਰੋਜ਼ ਹੀ ਚੱਕ ਕੇ, ਉਹਨਾਂ ਦੀ ਖਰਾਬ ਖਰੂਬ ਹੋਈ ਆ।
ਨਹੀਂ, ਉਹਨੂੰ ਵੀ ਏਦਾਂ ਫਿਰ ਖਰਾਬ ਵੀ ਠੀਕ ਆ, ਉਹ ਸਾਨੂੰ ਰੋਜ਼ ਵਾਰਾ ਨਹੀਂ ਖਾਂਦੀ। ਅਸੀਂ ਕਿ ਜ਼ਿਆਦਾ ਦਵਾਈ ਲੈਣ ਜਾਣਾ, ਕੱਲ ਵੀ ਨਹੀਂ ਜਾਏ ਤੇ ਅੱਜ ਵੀ ਨਹੀਂ ਜਾਇਆ ਹੈਗਾ।
ਹਾਂਜੀ।
ਬੜਾ ਨਹੀਂ, ਜ- ਮੈਂ ਜਾਂਦਾ ਲੈ ਜਾਊ ਨਾਲ।
ਕੀ ਕਹਿੰਦੇ?
ਜਾਂਦਾ ਨਾਲ ਲੈ ਜਾਊ ਬਿਠਾ ਗੱਡੀ ਸਰਕਾਰੀ ਚ।
ਨਹੀਂ, ਰਹਿਣ ਦੋ, ਚੰਗਾ ਨਹੀਂ ਲੱਗਦਾ।
ਹੈਂ? ਤੇ ਉੱਥੋਂ ਦੀ ਏਦਾਂ ਕਰਨਾ, ਜੇ ਐਕਟਿਵਾ ਨਹੀਂ ਆਉਂਦੀ ਹੈਂ, ਤੇ ਉੱਥੋਂ ਉੱਥੋਂ ਬਾਹਰ ਨਿਕਲਿਆ ਉਹ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਬਾਹਰ ਨਿਕਲਿਆ, ਬਾਹਰ ਨਿਕਲਿਆ, ਉਹ ਲੰਘਦੇ ਹੀ ਫਿਰ ਉੱਥੇ ਬਿਠਾ ਲਿਆ ਬਾਹਰੋਂ।
ਮੈਂ ਦੇਖ ਲੈਂਦੀ ਤਾਇਆ ਜੀ ਨਾਲ ਗੱਲ ਕਰਕੇ ਕੀ ਕਹਿੰਦੇ ਆ। ਐਕਚੁਅਲੀ ਮੈਂ ਨਾ ਪੈਸੇ ਵੀ ਉਹਨਾਂ ਤੋਂ ਹੀ ਲੈਣੇ ਆ, ਮੈਂ ਆਫਿਸ ਜਾਣਾ ਸੀਗਾ, ਉੱਥੇ ਵੀ ਨਹੀਂ ਜਾ ਹੋਇਆ ਮੇਰੇ ਤੋਂ।
ਅੱਛਾ।
ਹਾਂਜੀ, ਉਹਨਾਂ ਨੂੰ ਕਿਹਾ ਸੀ ਮੈਂ ਕਿਹਾ ਮੈਨੂੰ ਦੇ ਦਿਓ, ਫਿਰ ਮੈਂ ਦੇ ਦੂੰਗੀ ਤੁਹਾਨੂੰ।
ਤੇ ਉਹ ਉੱਠ ਕੇ ਖਾ ਪੀ ਕੇ ਤੂੰ ਤਿਆਰ ਹੋ, ਚੱਲ।
ਹਾਂਜੀ, ਮੈਂ ਦੇਖਦੀ ਹਾਂ।
ਖਾ ਖਾ ਪੀ ਤਿਆਰ ਹੋ ਕੇ ਤਿਆਰ ਹੋ ਫੇਰ ਚੱਲ।
ਠੀਕ ਹੈ ਸਰ।
ਸ਼ਾਬਾਸ਼, ਉੱਠ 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 ਮੇਰਾ ਬੁੱਕੇ, ਸ਼ਾਬਾਸ਼।
ਹਾਂ ਹਾਂਜੀ, ਓਕੇ।
ਚੱਲ ਚੱਲ।
ਠੀਕ ਹੈ।
ਸ਼ਰਮ ਨਹੀਂ ਆਉਂਦੀ।
ਹਾਏ ਮੰਮੀ, ਮੈਨੂੰ ਵੀ।
SHO ਸਾਹਿਬ, ਤੁਹਾਡੀਆਂ ਨਾ ਕੁਝ ਆਡੀਓ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਤੇ ਕੀ ਸੀ ਸਾਰਾ ਮਸਲਾ?
ਦੇਖੋ ਜੀ, ਮੈਂ ਉੱਨੀ ਸੌ ਅਠਾਸੀ ਵਿੱਚ ਬਤੌਰ ਸਿਪਾਹੀ ਭਰਤੀ ਹੋਇਆ ਸੀ ਔਰ ਟਾਈਮ ਟੂ ਟਾਈਮ ਆਪਣਾ ਜਿਹੜਾ ਟੈਸਟ ਦੇ ਕੇ ਮੈਂ ਸਮੇਂ ਸਿਰ ਮੈਨੂੰ ਮਹਿ- ਮਹਿਕਮੇ ਤਰੱਕੀ ਦਿੱਤੀ ਤੇ ਮੈਂ ਇਸ ਮੁਕਾਮ ਤੇ ਪਹੁੰਚਾ ਕਿ ਮੈਂ ਪੰਜ ਜੂਨ ਨੂੰ ਆਣ ਕੇ ਬਤੌਰ SHO ਫਿਲੌਰ ਲੱਗਾ ਸੀ।
ਹੂੰ।
ਤੇ ਫਿਲੌਰ ਲਾ ਕੇ ਜਦੋਂ ਮਈਆ ਸਰਕਾਰ ਦਾ ਇੱਕ ਮੇਲਾ ਹਰ ਸਾਲਾਨਾ ਹੁੰਦਾ, ਉਸ ਸਾਲਾਨਾ ਮੇਲੇ ਵਿੱਚ ਜਿਹੜਾ ਹੈਗਾ ਬਾਰਿਸ਼ ਵੀ ਕਾਫੀ ਹੋ ਰਹੀ ਸੀ ਤੇ ਜਿਹੜਾ ਹੈਗਾ ਵਾ ਇਹ ਆਪਣੇ ਜਰਨੈਲ ਸਿੰਘ ਤੇ ਕਰਨੈਲ ਸਿੰਘ, ਰਾਮ ਜੀ, ਪਰਸ਼ੋਤਮ ਲਾਲ ਤੇ ਹੋਰ ਇਹਨਾਂ ਨਾਲ ਸੀਗੇ, ਜਿਹੜਾ ਕਿ ਇਹਨਾਂ ਦਾ ਗਰੋਹ ਬਣਿਆ ਹੋਇਆ, ਜਿਹੜਾ ਰਾਮ ਅ, ਦੂਜਾ ਹੈਗਾ ਕਾਮਰੇਡ ਅ, ਜਰਨੈਲ ਸਿੰਘ ਹੈ, ਉਹ ਕਾਮਰੇਡ ਪਾਰਟੀ ਚੋਂ ਕੱਢਿਆ ਹੋਇਆ ਤੇ ਆਪਣੀ ਇੱਕ ਲੋਕ ਇਨਸਾਫ ਪਾਰਟੀ ਵੱਖਰੀ ਬਣਾ ਕੇ ਤਿੰਨ ਚਾਰ ਬੰਦੇ ਘੁੰਮ ਰਹੇ ਨੇ। ਲੇਕਿਨ ਲੋਕ ਇਨਸਾਫ ਪਾਰਟੀ ਨਾ ਹੀ ਦਿੱਤਾ, ਨਾ ਇਹਦਾ ਜਿਹੜਾ ਗਲਤ ਰੱਖਿਆ ਗਿਆ।
ਹੂੰ।
ਇਹਦਾ ਲੋਕਾਂ ਨੂੰ ਠੱਗਣ ਵਾਲੀ ਪਾਰਟੀ ਨਾ ਰੱਖਣਾ ਚਾਹੀਦਾ ਸੀ, ਕਿਉਂਕਿ ਹਰ ਚੀਜ਼ ਨੂੰ ਇਹ ਮੁੱਦਾ ਬਣਾ ਕੇ ਪੀੜਤ ਦੇ ਨਾਲ ਖੜ ਕੇ ਉਹਨਾਂ ਦੀ ਸਹਿਮਤੀ ਲੈ ਲੈਂਦੇ ਨੇ।
ਹੂੰ।
ਸਹਿਮਤੀ ਲੈ ਕੇ ਤੇ ਜਿਹੜਾ ਦੂਜਾ ਅ, ਹੁੰਦਾ ਬੰਦਾ, ਉਹਦੇ ਕੋਲ ਇਹ ਪੈਸੇ ਜਿਹੜੇ ਆ ਇਹ ਠੱਗਦੇ ਨੇ।
ਹੂੰ।
ਜਿਹੜਾ ਜਿਹੜਾ ਆਪਣਾ ਮੇਰੇ ਤੇ ਵੀਡੀਓ ਵਿੱਚ ਇਲਜ਼ਾਮ ਲਾ ਰਹੇ ਨੇ ਵੀ ਹਾਂ ਮੈਂ ਚੌਵੀ ਅੱਠ ਨੂੰ ਅ, ਲੜਕੀ ਮੇਰੇ ਕੋਲ ਆਈ, ਇਹ ਲੜਕੀ ਨਾਲ ਆਪਣੀ ਮਾਂ ਔਰ ਪਿਓ, ਆਪਣਾ ਉਹਦਾ ਜਿਹੜਾ ਬਾਪ ਹੈ ਤੇ ਨਾਲ ਪ- ਹੋਰ ਪਤਵੰਤੇ ਸੱਜਣ ਪਿੰਡ ਦੇ ਮੇਰੇ ਕੋਲ ਗੜੇ ਦੇ ਆਏ ਸੀ ਤੇ ਨਾਲ ਜਸਵਿੰਦਰ ਸਿੰਘ ਨੇ ਮੇਰੇ ਪੇਸ਼ ਕੀਤੇ ਸੀ ਵੀ ਇਹਨਾਂ ਦੀ ਮਤਲਬ ਸਾਰਾ ਗੱਲ ਹੋਈ ਆ।
ਹੂੰ। ਹੂੰ।
ਤੇ ਜਦੋਂ ਮੈਂ ਸਾਰੀ ਗੱਲ ਮੈਂ ਸੁਣੀ ਤਾਂ ਮੈਨੂੰ ਚੁੰਨੀ ਦੇਵੀ ਨੇ ਸਾਰੀ ਗੱਲ ਦੱਸੀ ਕਿ ਮੇਰੀ ਲੜਕੀ ਦੇ ਨਾਲ ਜਿਹੜਾ ਹੈਗਾ ਵਾ ਬਲਾਤਕਾਰ ਹੋਇਆ। ਜਦੋਂ ਮੈਂ ਅਹ, ਸਾਰੀ ਗੱਲ ਪੁੱਛੀ ਵੀ ਕੀ ਗੱਲ ਕੀ ਹੋਈ ਹੈ, ਕਹਿੰਦੇ ਸਾਡੇ ਗੁਆਂਢ 'ਚ ਰਹਿੰਦਾ ਸੀਗਾ ਮੁੰਡਾ। ਉਸ ਟਾਈਮ ਤੇ ਮੈਨੂੰ ਇਹਨਾਂ ਨੇ ਆਹ ਵੀਡੀਓ ਜਿਹੜੀ ਬਾਅਦ ਚ ਦੱਸਣ ਦੇ ਵੀ ਹਾਂ ਵੀਡੀਓ ਬਣਾ ਕੇ ਵਾਇਰਲ ਕਰਤੀ ਵੀ ਮੈਂ ਦਿਖਾਊਂਗਾ, ਡਰਾਵਾ ਦਿੱਤਾ, ਇਹੋ ਜਿਹੀ ਕੋਈ ਗੱਲ ਮੈਨੂੰ ਨਹੀਂ ਦੱਸੀ।
SHO ਭੂਸ਼ਣ ਕੁਮਾਰ ਜੋ ਗੜੇ ਦੀ ਲੜਕੀ ਨੂੰ ਪਰੇਸ਼ਾਨ ਕਰਦਾ ਸੀ, ਉਹਦੀ ਵੀਡੀਓ ਦੇਖ ਕਰ ਮੈਨੂੰ ਵੀ ਥੋੜ੍ਹੀ ਆਈ ਕਿ ਮੇਰੀ ਬੇਟੀਆਂ ਨੂੰ ਵੀ SHO ਭੂਸ਼ਣ ਕੁਮਾਰ ਬਹੁਤ ਵਾਰ ਫੋਨ ਕਰਦਾ ਸੀਗਾ। ਇਹਨੇ ਪੰਦਰਾਂ ਅਗਸਤ ਨੂੰ SHO ਭੂਸ਼ਣ ਕੁਮਾਰ ਨੇ ਸਾਡੇ ਘਰ ਮੁਲਾਜ਼ਮ ਭੇਜੇ, ਕਹਿੰਦੇ ਸੀ ਕਿ ਤੁਹਾਡੇ ਹਸਬੈਂਡ ਦਾ ਨਾਮ ਲਿਸਟ ਦੇ ਵਿੱਚ ਆਇਆ ਆ। ਤਾਂ SHO ਭੂਸ਼ਣ ਕੁਮਾਰ ਨਾਲ ਸਾਡੀ ਗੱਲ ਵੀ ਕਰਾਈ ਮੁਲਾਜ਼ਮਾਂ ਨਾਲ। SHO ਕਹਿੰਦਾ ਕਿ ਤੁਸੀਂ ਫਿਲੌਰ ਥਾਣੇ ਦੇ ਵਿੱਚ ਆਓ। ਅਸੀਂ ਫਿਲੌਰ ਥਾਣੇ ਦੇ ਵਿੱਚ ਗਏ ਤਾਂ ਇਹ ਸਾਡੇ ਕੋਲ ਨੰਬਰ ਮੰਗਦਾ ਸੀ, ਕਹਿੰਦਾ ਤੁਹਾਡੇ ਘਰ ਵਾਲੇ 'ਤੇ ਕਲੰਦਰਾ ਕਰਨਾ ਆ ਕਿ ਤੁਸੀਂ ਆਪਣਾ ਘਰ ਵਾਲਾ ਪੇਸ਼ ਕਰੋ। ਮੈਂ ਕਿਹਾ ਸਾਡਾ ਘਰ ਵਾਲਾ ਸਾਡੇ ਨਾਲ ਨਹੀਂ ਰਹਿੰਦਾ, ਲੜ ਕੇ ਪਤਾ ਨਹੀਂ ਕਿੱਥੇ ਗਿਆ ਹੋਇਆ ਆ। ਫਿਰ ਭੂਸ਼ਣ ਕੁਮਾਰ ਕਹਿੰਦਾ ਤੁਸੀਂ ਆਪਣਾ ਨੰਬਰ ਦੇ ਕੇ ਜਾਓ। ਮੈਂ ਆਪਣੇ ਹਸਬੈਂਡ ਦਾ ਨੰਬਰ ਉਹਨੂੰ ਦੇ ਕੇ ਆ ਗਈ। ਉਸ ਤੋਂ ਬਾਅਦ ਇਹਨੇ ਉਸ ਨੰਬਰ 'ਤੇ ਵਾਰ-ਵਾਰ ਫੋਨ ਕਰਦਾ ਰਿਹਾ ਭੂਸ਼ਣ ਕੁਮਾਰ। ਫਿਰ ਉਸ ਤੋਂ ਬਾਅਦ ਇਹਨੇ ਸਾਨੂੰ ਫਿਰ ਥਾਣੇ ਸੱਦਿਆ ਸੀ, ਫਿਰ ਥਾਣੇ ਚਲੇ ਗਏ ਮੈਂ ਆਪਣੀ ਛੋਟੀ ਬੇਟੀ ਲੈ ਕੇ। ਜਦੋਂ ਅਸੀਂ ਗਏ ਤਾਂ ਮੇਰੀ ਬੇਟੀ ਨੂੰ ਕਹਿੰਦਾ ਆਪਣਾ ਨੰਬਰ ਦੇ ਕੇ ਜਾਓ। ਮੇਰੀ ਬੇਟੀ ਨੇ ਮੇਰਾ ਨੰਬਰ ਉਹਨੂੰ ਦੇ ਦਿੱਤਾ, ਕਹਿੰਦੀ ਸਰ ਮੇਰਾ ਹੀ ਨੰਬਰ ਆ। ਉਹ ਉਹਨੂੰ ਪੁੱਛਦਾ ਕਿ ਤੂੰ ਕੀ ਕਰਦੀ ਹੈ? ਕਹਿੰਦੀ ਮੈਂ ਜੌਬ ਕਰਦੀ ਹਾਂ। ਕਹਿੰਦਾ ਅੱਛਾ। ਫਿਰ ਉਸ ਤੋਂ ਬਾਅਦ ਇਹ ਸਵੇਰੇ ਸੱਤ ਵਜੇ ਸਾਨੂੰ ਫੋਨ ਕਰਨ ਲੱਗ ਪਿਆ ਮੇਰੀ ਬੇਟੀ ਨੂੰ, ਕਹਿੰਦਾ ਤੂੰ ਅੱਜ ਕੰਮ 'ਤੇ ਨਹੀਂ ਜਾਣਾ? ਮੇਰੀ ਬੇਟੀ ਕਹਿੰਦੀ ਹਾਂਜੀ ਮੈਂ ਜਾਣਾ ਆ। ਕਹਿੰਦਾ ਕਿੰਨੇ ਵਜੇ ਜਾਣਾ ਆ? ਉਹ ਕਹਿੰਦੀ ਮੈਂ ਤਾਂ ਦਸ ਤੋਂ ਪੰਜ ਵਜੇ ਤੱਕ ਦੀ ਜੌਬ ਕਰਦੀ ਹਾਂ।
ਫਿਰ ਉਸ ਤੋਂ ਬਾਅਦ ਐਸ ਐਚ ਓ ਨੇ, ਭੂਸ਼ਣ ਕੁਮਾਰ ਨੇ ਉਹਨੂੰ ਫੋਨ ਕਰਨ ਲੱਗ ਪਿਆ। ਦਿਨ 'ਚ ਦਸ ਦਸ ਵੀਹ ਵੀਹ ਫੋਨ ਕੀਤੇ। ਫਿਰ ਉਸ ਤੋਂ ਬਾਅਦ ਵੀਡੀਓ ਕਾਲ ਵੀ ਇਹਨੇ ਕੀਤੀਆਂ। ਫਿਰ ਇਹਦੀ ਸਾਰੀ ਰਿਕਾਰਡਿੰਗ ਅਸੀਂ ਸਿੱਕਰ ਰੱਖਦੇ ਰਹੇ ਇੱਕ ਪਾਸੇ। ਫਿਰ ਇੱਕ ਦਿਨ ਮੇਰੀ ਬੇਟੀ ਨੂੰ ਅਸੀਂ ਇੰਨਾ ਪਰੇਸ਼ਾਨ ਹੋ ਗਏ, ਅਸੀਂ ਘਰ ਛੱਡ ਕੇ ਚਲੇ ਗਏ। ਮੇਰੇ ਆਪਣੀ ਬੇਟੀ ਨੂੰ ਮੈਂ ਇਹ ਕਹਿਤਾ ਕਿ ਮੇਰੀ ਬੇਟੀ ਬਾਹਰ ਚਲ ਗਈ ਆ, ਉਹ ਇੰਡੀਆ ਦੇ ਵਿੱਚ ਨਹੀਂ ਗਈ। ਜਦੋਂ ਉਹਨੇ ਇੰਨੀ ਗੱਲ ਸੁਣੀ ਕਿ ਇਹਦੀ ਬੇਟੀ ਹੁਣ ਇੰਡੀਆ ਦੇ ਵਿੱਚ ਨਹੀਂ ਗਈ, ਉਹਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਕਿ ਤੁਹਾਡਾ ਨਾਂ ਲਿਸਟ ਦੇ ਵਿੱਚ ਆਇਆ ਹੈ, ਤੁਸੀਂ ਥਾਣੇ। ਮੈਂ ਆਪਣੀ ਪੰਚਾਇਤ ਲੈ ਕੇ ਥਾਣੇ ਦੇ ਵਿੱਚ ਜਾਂਦੀ ਰਹੀ ਹਾਂ ਐਸ ਐਚ ਓ ਭੂਸ਼ਣ ਕੁਮਾਰ ਦੇ ਕੋਲ। ਇਹ ਮੇਰੇ ਨਾਲ ਬਦਤਮੀਜ਼ੀ ਨਾਲ ਬੋਲਦਾ ਰਿਹਾ। ਇਹ ਇੱਕ ਦਿਨ ਕਹਿੰਦਾ, ਤੇਰਾ ਲਿਸਟ ਦੇ ਵਿੱਚ ਨਾਮ ਆਇਆ, ਪਾਓ ਇਹਨੂੰ ਥਾ ਹਵਾਲਾਤ ਦੇ ਵਿੱਚ, ਇਹਨੂੰ ਰੱਖੋ ਥਾਣੇ, ਰਾਤ ਇਹਨੂੰ ਪਤਾ ਲੱਗੇ। ਫਿਰ ਉਸ ਤੋਂ ਬਾਅਦ ਮੇਰੀ ਪੰਚਾਇਤ ਕਹਿੰਦੀ ਕਿ ਨਹੀਂ, ਇਹ ਲੇਡੀਜ਼ ਕੁਛ ਨਹੀਂ ਇੱਦਾਂ ਦੀ ਕਰਦੀ। ਫਿਰ ਮੈਂ ਘਰ ਆ ਗਈ। ਫਿਰ ਉਸ ਤੋਂ ਬਾਅਦ ਇਹ ਮੈਨੂੰ ਧਮਕਾਉਣ ਲੱਗ ਪਿਆ, ਬਹੁਤ ਪਰੇਸ਼ਾਨ ਇਹਨੇ ਮੈਨੂੰ ਕੀਤਾ। ਫਿਰ ਉਸ ਤੋਂ ਬਾਅਦ ਡੀ ਐਸ ਪੀ ਸਰ ਦੇ ਮੈਂ ਗਈ। ਜਦੋਂ ਮੈਂ ਡੀ ਐਸ ਪੀ ਸਰ ਦੇ ਗਈ, ਫਿਰ ਉਹਨਾਂ ਨੇ ਇਹਨੂੰ ਕਿਹਾ ਕਿ ਜਦੋਂ ਲੇਡੀਜ਼ ਕੁਛ ਇੱਦਾਂ ਦਾ ਨਹੀਂ ਕਰਦੀ, ਲੇਡੀਜ਼ ਦੇ ਘਰ ਮੁਲਾਜ਼ਮ ਨਹੀਂ ਜਾਣੇ ਚਾਹੀਦੇ। ਉਸ ਤੋਂ ਬਾਅਦ ਇਹਨੇ ਸਾਡੇ ਘਰ ਮੁਲਾਜ਼ਮ ਭੇਜਣੋਂ ਹਟ ਗਏ। ਫਿਰ ਮੈਂ ਇੱਕ ਥੋੜ੍ਹੇ ਦਿਨਾਂ ਬਾਅਦ ਇੱਕ ਵੀਡੀਓ ਦੇਖੀ ਗੜੇ ਦੀ ਬੇਟੀ ਦੀ। ਜਦੋਂ ਮੈਂ ਗੜੇ ਦੀ ਬੇਟੀ ਦੀ ਵੀਡੀਓ ਦੇਖੀ ਤਾਂ ਮੈਂ ਕਿਹਾ, ਜਦੋਂ ਇਸ ਲੜਕੀ ਮੂਹਰੇ ਹੋ ਸਕਦੀ ਆ ਤਾਂ ਅਸੀਂ ਕਿਉਂ ਨਹੀਂ ਮੂਹਰੇ ਹੋ ਸਕਦੇ? ਅਸੀਂ ਫਿਰ ਆਪਣੀ ਵੀਡੀਓ ਮੀਡੀਆ ਨੂੰ ਦਿੱਤੀ ਕਿ ਸਾਡੀ ਬੇਟੀ ਨਾਲ ਤਾਂ ਇਹਨੇ ਬਹੁਤ ਜ਼ਿਆਦਾ ਬਦਤਮੀਜ਼ੀ ਨਾਲ ਬੋਲਿਆ ਆ, ਇਹਦੇ ਕਰਕੇ ਅਸੀਂ ਆਪਣੀ ਬੇਟੀ ਲੁਕੋ ਲੁਕੋ ਕੇ ਰੱਖੀ। ਸਾਰੇ ਪਿੰਡ ਨੂੰ ਅਸੀਂ ਇਹੀ ਕਿਹਾ ਕਿ ਸਾਡੀ ਬੇਟੀ ਬਾਹਰ ਚਲ ਗਈ, ਪਰ ਬਾਹਰ ਨਹੀਂ ਗਈ ਹੋਈ ਸੀ, ਸਾਡੀ ਬੇਟੀ ਅਸੀਂ ਲੁਕੋ ਕੇ ਰੱਖੀ ਹੋਈ ਸੀਗੀ। ਤਾਂ ਇਹਨੂੰ ਅਸੀਂ
ਇਹ ਤੁਹਾਨੂੰ ਫਿਰ ਅ, ਬੁਲਾਉਂਦੇ ਵੀ ਰਹੇ ਆ ਫਿਲੌਰ ਕਿਸੇ ਰੂਮ ਦੇ ਵਿੱਚ ਵੀ ਫਲਾਨੀ ਜਗ੍ਹਾ ਆ ਜਾਓ, ਫਲਾਨੀ ਜਗ੍ਹਾ ਆ ਜਾਓ, ਤੁਹਾਨੂੰ ਐਡਰੈਸ ਦੱਸ ਕੇ ਬੁਲਾਉਂਦੇ ਵੀ ਰਿਹਾ ਐਸਐਚਓ?
ਹਾਂਜੀ, ਮੈਨੂੰ ਨਹੀਂ, ਮੇਰੀ ਬੇਟੀ ਨੂੰ ਬੁਲਾਉਂਦੇ ਰਹੇ, ਜਿਹੜੀ ਵੀਡੀਓ ਦੇ ਵਿੱਚ ਹੈ। ਮੇਰੀ ਬੇਟੀ ਨੂੰ ਕਹਿੰਦਾ ਰਿਹਾ ਫਲਾਨੀ ਜਗ੍ਹਾ ਮੇਰਾ ਹੈਗਾ ਆ, ਉੱਥੇ ਆ ਜਾਓ। ਮੇਰੀ ਬੇਟੀ ਬਸ ਇੱਦਾਂ ਹੀ ਕਹਿੰਦੀ ਰਹੀ, ਅੱਜ ਮੈਂ ਠੀਕ ਨਹੀਂ ਗੀ, ਅੱਜ ਮੇਰੇ ਤਾਇਆ ਜੀ ਐਕਟਿਵਾ ਲੈ ਗਏ ਆ। ਬਸ ਬੇਟੀ ਮੇਰੇ ਇੱਦਾਂ ਝੂਠ 'ਤੇ ਝੂਠ ਹੀ ਉਹਨੂੰ ਬੋਲਦੀ ਰਹੀ ਆ। ਫਿਰ ਜਦੋਂ ਜ਼ਿਆਦਾ ਹੀ ਹੋ ਗਿਆ, ਹਟਿਆ ਹੀ ਨਹੀਂ, ਹਟਿਆ ਹੀ ਨਹੀਂ। ਫਿਰ ਮੇਰੀ ਬੇਟੀ ਕਹਿੰਦੀ, ਮੰਮੀ, ਐਸ ਐਚ ਓ ਸਾਰੇ ਆ ਇਹ ਇਹ ਕੁਛ ਵੀ ਕਰ ਸਕਦੇ ਆ, ਕਿਉਂ ਨਾ ਆਪਾਂ ਇੱਥੋਂ ਚੱਲੀਏ। ਅਸੀਂ ਰਾਤ ਨੂੰ ਬਾਰਾਂ ਵਜੇ ਗੱਡੀ ਬੁਲਾਈ, ਗੱਡੀ ਬੁੱਕ ਕਰਕੇ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਘਰ ਚੱਲ ਗਏ। ਅਸੀਂ ਆਪਣੇ ਘਰ ਜਿੰਦਾ ਹੀ ਲਾ ਕੇ ਰੱਖਿਆ। ਬਸ ਮੈਂ ਹੀ ਕਿਤੇ ਕਿਤੇ ਘਰ ਆ ਜਾਂਦੀ ਹੁੰਦੀ ਸੀ, ਮੇਰੀ ਬੇਟੀਆਂ ਤਾਂ ਘਰ ਆਉਂਦੀਆਂ ਹੀ ਨਹੀਂ ਸੀਗੀਆਂ ਇਹ ਤੋਂ ਡਰਦੇ ਮਾਰੇ।